ਆ ਚੈਨਲ ਵਾਲੇ ਪੱਤਰਕਾਰ ਫਿਰ ਕਹਿੰਦੇ ਆ ਵੀ ਸਾਨੂੰ ਨਾ ਲੀਡਰ ਚੱਲਦੀ ਗੱਡੀ 'ਚੋਂ ਥੱਲੇ ਤਾਰਦੇ ਆ ਤੇ ਜਦੋਂ ਲੋਕ ਪੋਸਟਾਂ ਸ਼ੇਅਰ ਕਰਦੇ ਤੇ ਫਿਰ ਗੁੱਸਾ ਕਰਦੇ ਆ। ਆ ਸਾਹਮਣੇ ਸਾਈਡ ਤੇ ਜੋ ਲਿਖਿਆ ਚੱਲ ਰਿਹਾ ਹੈ, ਚੰਗੀ ਤਰ੍ਹਾਂ ਪੜ੍ਹਿਓ। ਹਰੇਕ ਲੀਡਰ ਦਾ ਇਹਦੇ ਤੇ ਨਾਂ ਰਿਹਾ ਹੈ ਤੇ ਥੱਲੇ ਉਹਦਾ ਕੁਝ ਬਾਇਓਡਾਟੇ ਬਾਰੇ ਵੀ ਦੱਸਿਆ ਜਾ ਰਿਹਾ ਹੈ ਵੀ ਕਿੰਨੀ ਵਾਰ ਕੀ ਰਹਿ ਚੁੱਕਾ ਹੈ ਤੇ ਕਿੰਨੀ ਵਾਰ ਉਹ ਕੀ ਰਹਿ ਚੁੱਕਾ ਹੈ। ਪਰ ਜਦੋਂ ਭਾਈ ਮਨਦੀਪ ਸਿੰਘ ਦੀ ਵਾਰੀ ਆਉਂਦੀ ਏ, ਉੱਥੇ ਇਸ ਨੂੰ ਦੱਸਿਆ ਗਿਆ ਹੈ ਕਿ ਸੂਰੀ ਦੇ ਕਾਤਲ ਦਾ ਭਰਾ, ਫਿਰ ਦੱਸਿਆ ਗਿਆ ਕਿ ਇਹਦਾ ਅਪਰਾਧਕ ਜਿਹੜਾ ਪਿਛੋਕੜ ਅਪਰਾਧਕ ਨਹੀਂ। ਇਹ ਜਾਣਬੁੱਝ ਕੇ ਚੈਨਲਾਂ ਦੀ ਸਾਜ਼ਿਸ਼ ਹੁੰਦੀ ਏ। ਹਰੇਕ ਦਾ ਜਾਂ ਤਾਂ ਹਰੇਕ ਦੂਜਿਆਂ ਦਾ ਵੀ ਲਿਖੋ ਵੀ ਇਹਨਾਂ ਦਾ ਕੋਈ ਅਪਰਾਧਿਕ ਸ਼ਾਮਲਾ ਨਹੀਂ, ਜਾਂ ਫਿਰ ਤੁਸੀਂ ਹਰਮੀਤ ਸੰਧੂ ਦਾ ਵੀ ਲਿਖੋ ਵੀ ਇਹਦਾ ਨਾਂ ਝਾੜੂ ਵਾਲੇ ਚਿੱਟਾ ਵੇਚਣ ਤੋਂ ਲਾਉਂਦੇ ਰਹੇ ਆ ਪਿੱਛੇ। ਜਦੋਂ ਦੂਜਿਆਂ ਦਾ ਅਕਸ ਬਾਰੇ ਕੁਝ ਨਹੀਂ ਲਿਖਿਆਗਾ, ਪਰ ਇਹਨਾਂ ਨੂੰ ਜਾਣ ਬੁੱਝ ਕੇ ਲੋਕਾਂ ਦੇ ਮਨਾਂ ਦੇ ਵਿੱਚ ਕੁੜੱਤਣ ਇਹ ਕਿਵੇਂ ਚੈਨਲਾਂ ਵਾਲੇ ਭਰਦੇ ਆ। ਵੇਖੋ, ਸੁਧੀਰ ਸੂਰੀ ਦੇ ਕਾਤਲ ਦਾ ਭਰਾ ਹੈ ਤੇ ਆ ਪਹਿਲੀ ਵਾਰ ਚੋਣ ਲੜ ਰਹੇ ਆ। ਆਹ ਵੇਖੋ, ਕੋਈ ਅਪਰਾਧਿਕ ਰਿਕਾਰਡ ਨਹੀਂ। ਬਿਲਕੁਲ ਗਲਤ ਕਰ ਰਹੇ ਆ, ਇਹ ਨਫ਼ਰਤ ਫੈਲਾ ਰਹੇ ਨੇ।